ਇੱਕ ਬੰਬ ਕੱਢਣਗੇ, ਮੈਂ ਦੋ ਬੰਬ ਕੱਢੂ, ਤਿੰਨ ਕੱਢਣਗੇ, ਮੈਂ ਚਾਰ ਕੱਢੂ।
ਹੂੰ। ਕੁੜੀਆਂ ਦੇ ਦਿਲ ਤੋੜੇ ਆ, ਸੁੱਖ ਦਾ ਕਦੇ ਦਿਲ ਟੁੱਟਿਆ?
ਟੁੱਟਦਾ, ਅਕਸਰ ਹੀ ਟੁੱਟਦਾ।
ਹੂੰ। ਕਿਉਂ?
ਆਹ ਘੰਟੇ ਪਹਿਲਾਂ ਵੀ ਟੁੱਟ ਗਿਆ।
ਕਿਉਂ?
ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਜਿੰਨਾ ਬਦਨਾਮ ਕਰੋਗੇ ਓਨਾ ਨਾਮ ਕਰੂੰ ਮੈਂ।
ਹੂੰ। ਮੁੰਡੇ ਰੀਲਾਂ ਸੁਣਦੇ ਆ, ਵੀਡੀਓ ਦੇਖਦੇ ਆ, ਇੱਕ ਬਦਮਾਸ਼ੀ ਦਾ ਕੀੜਾ ਬੜਾ ਜਾਗਦਾ ਹੈ, ਤੇ ਠਾਹ ਟੱਪਾ ਵੀ ਕਰ ਲੈਂਦਾ ਹੈ SUKH RATIA।
ਕਰਦੇ ਆ ਬਾਈ
ਹੂੰ।
ਅੱਛੀ ਦਾ ਕਿਹੜਾ ਪਹਿਲੀ ਗੱਲ ਵੀਰੇ ਆਪਣੇ 'ਚ ਹੈ ਨਹੀਂ।
ਹੂੰ।
ਆਪਾਂ ਗੱਲ ਅਗਲੇ ਨਾਲ ਜੇ ਕੋਈ ਮੈਟਰ ਵੀ ਹੈ ਨਾ, ਪਹਿਲੀ ਗੱਲ ਤਾਂ ਭਾਈਚਾਰੇ ਨਾਲ ਸਮਝਾਵਾਂਗੇ। ਆਪਾਂ ਜੇ ਸਟਰਗਲ ਦੀ ਗੱਲ ਕਰੀਏ ਵੀਰੇ, ਸ਼ੁਰੂ ਤੋਂ ਆਪਾਂ ਮਿਹਨਤ ਕੀਤੀ ਆ, ਆਪਣੇ ਬਾਪੂ ਨੇ ਹੱਡ ਤੋੜ ਕੇ ਕਮਾਈ ਕੀਤੀ ਆ।
ਹੂੰ।
ਮੈਂ ਮੁੜ ਕੇ ਕਿੱਥੋਂ ਆਉਣਾ? ਅਗਲਾ ਅਗਲੀਆਂ ਮੇਰਾ ਟਾਈਮ ਚੁਕਾਉਂਦੀਆਂ ਫਿਰਦੀਆਂ, ਬਦਮਾਸ਼ਣੀਆਂ ਸਪਾਰੀਆਂ ਦਿੰਦੀਆਂ ਫਿਰਦੀਆਂ, ਕੀ ਪਾ ਦੇ, ਕਲੈਬ ਕਰਦੇ, ਐਂ ਕਰਦੇ, ਉਹ ਕਰਦੇ।
ਅੱਛਾ। ਹੂੰ।
ਠੀਕ ਹੈ ਬਾਈ, ਉਹ ਸੀ ਗੇਟ ਖੁੱਲ੍ਹਾ ਜਾ। SUKH RATIA ਆਪਦੇ ਬਾਪੂ ਦੇ ਹੁੰਦਿਆਂ ਘਰੇ ਕੁੜੀ ਲੈ ਕੇ ਆਇਆ ਬੈੱਡਰੂਮ 'ਚ।
ਹੂੰ। ਹਾਂ, ਇੰਟਰਵਿਊ 'ਚ ਵੀ ਚੱਲ ਰਹੀਆਂ ਗੱਲਾਂ।
ਸੱਤ ਘਰ ਦਾ ਡੈਣ ਵੀ ਛੱਡ ਦਿੰਦੀ ਆ, ਤਾਂ ਭੈਣ ਦੇ ਯਾਰ ਉਹ ਵੀ ਨਹੀਂ ਛੱਡਦੇ। ਇੱਕ ਸਰਪ੍ਰਾਈਜ਼ ਵੀ ਦੇਵਾਂਗੇ,
ਅੱਛਾ, ਕੀ ਸਰਪ੍ਰਾਈਜ਼ ਹੈ, ਦੱਸ ਸਕਦੇ ਹੋ?
ਸਰਪ੍ਰਾਈਜ਼ ਮੌਕੇ ਤੇ ਆ ਕੇ ਦੱਸਾਂਗੇ ਬਾਈ।
ਬਿਲਕੁਲ।
ਜਿਵੇਂ ਵੀ ਉਹ ਮਾੜਾ ਚੰਗਾ ਆਪਦੀ ਰੋਜੀ ਰੋਟੀ ਖਾ ਰਿਹਾ, ਖਾਣ ਦੋ, ਖਾਣ ਦੋ।
ਬਿਲਕੁਲ, ਕੰਮ ਕਰਕੇ ਖਾ ਰਿਹਾ, ਮਿਹਨਤ ਕਰਕੇ।
ਬਾਕੀ ਜਿਹੜੇ ਮੇਰੇ ਨਾਲ ਖੁਦ ਮੈਂ ਕਹਿੰਦਾ ਖਾ ਖਾ ਕੇ ਗਏ ਨੇ, ਉਹ ਫਿਰ ਆਪਦਾ ਉਜੜੇ ਫਿਰਦੇ ਨੇ। ਮੈਂ ਜਿੰਨੀ ਵਾਰੀ ਵੀ ਮਰਿਆ ਨਾ, ਯਕੀਨ ਕਰਕੇ ਮਰਿਆ, ਮੈਂ ਮਰਦਾ ਨਹੀਂ।
ਸੁੱਖ, ਫੇਮ ਦੀ ਗੱਲ ਕਰਦੇ ਹੋ ਤੁਸੀਂ, ਕਿਹਾ ਵੀ ਫੇਮ ਵਾਸਤੇ ਸਾਰੀਆਂ ਚੀਜ਼ਾਂ ਹੋ ਰਹੀਆਂ, ਕਿਉਂ ਭਾਲਦੇ ਆ ਫੇਮ ਤੁਹਾਡੇ ਤੋਂ ਫਿਰ?
ਫੇਮ ਬਾਈ ਜਿੱਥੋਂ ਮਿਲਦੀ ਆ ਉੱਥੋਂ ਤਾਂ ਲੈਣੀ ਚਾਹੀਦੀ ਆ। ਫਿਰ ਆਪਾਂ ਵੰਡ ਰਹੇ ਆ, ਫਾਇਦਾ ਚੱਕੋ, ਰੱਜ ਕੇ ਚੱਕੋ ਬਾਈ।
ਹੂੰ। ਠੀਕ ਹੈ। ਅੱਛਾ।
ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਜਿੰਨਾ ਬਦਨਾਮ ਕਰੋਗੇ ਓਨਾ ਨਾਮ ਕਰੂੰ ਮੈਂ।
ਹੂੰ। ਠੀਕ ਹੈ।
ਲੋਕੀ ਜਿੰਨਾ ਬਦਨਾਮ ਕਰਨਗੇ ਨਾ, ਓਨਾ ਨਾਮ ਕਰੂੰ ਮੈਂ।
ਤੁਹਾਡੀਆਂ ਤਾਂ ਸਟੋਰੀਆਂ, ਰੀਲਾਂ ਤੁਹਾਡੀਆਂ ਵੀ ਯੂਜ਼ ਹੋ ਰਹੀਆਂ ਉੱਥੇ।
ਹੋ ਰਹੀ ਆ ਵੀਰੇ, ਉਹਨਾਂ ਨੂੰ ਮੈਂ ਕਹਿੰਦਾ ਪੂਰਾ ਪ੍ਰੋਫਿਟ ਹੋ ਰਿਹਾ।
ਹੂੰ।
ਲੋਕੀ ਮੈਂ ਕਹਿੰਦਾ ਇੱਥੇ ਫੋਲੋਵਰ ਵਧਾਈ ਫਿਰਦੇ ਨੇ, ਆਪਣੀਆਂ ਰੀਲਾਂ ਪਾ ਪਾ ਕੇ ਚੱਲਦੇ ਨੇ, ਲੈਣ ਦੋ ਨਿਆਰੇ।
ਅੱਛਾ। ਹੂੰ।
ਆਪਣਾ ਸਗੋਂ ਰੀਲਾਂ ਪਾਉਂਦੇ ਆ, ਉਹਦੇ ਵਿੱਚ ਫੇਸ ਕਿਹਦਾ? ਆਪਣਾ। ਗੱਲਬਾਤ ਕਿਹਦੀ ਹੋ ਰਹੀ? ਆਪਣੀ। ਮਾੜੀ ਗੱਲ ਕਿਹਦੀ? ਆਪਣੀ। ਚੰਗੀ ਗੱਲ ਕਿਹਦੀ? ਆਪਣੀ। ਆਪਾਂ ਹੀ ਆ।
ਹੂੰ।
ਇੱਕ ਬੰਬ ਕੱਢਣਗੇ, ਮੈਂ ਦੋ ਬੰਬ ਕੱਢੂ, ਤਿੰਨ ਕੱਢਣਗੇ, ਮੈਂ ਚਾਰ ਕੱਢੂ।
ਹੂੰ। ਅੱਛਾ।
ਐ ਨਾ ਸੋਚਣ ਵੀ ਡਾਮ ਡੋਲਾ ਡਮਰੂ ਹੀ ਆ, ਤੇ ਡਮਰੂ ਜਦੋਂ ਵੜਦਾ ਨਾ, ਖੜ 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 ਸਵਾਰ ਕੇ ਕਰਦਾ।
ਅੱਛਾ, ਬਾਹਲੀਆਂ ਕੁੜੀਆਂ ਦੇ ਦਿਲ ਤੋੜੇ ਆ, ਸੁੱਖ ਦਾ ਕਦੇ ਦਿਲ ਟੁੱਟਿਆ?
ਦਿਲ ਤਾਂ ਰੋਜ਼ ਹੀ ਟੁੱਟਦਾ, ਅਕਸਰ ਹੀ ਟੁੱਟਦਾ।
ਹੂੰ। ਕਿਉਂ?
ਆਹ ਘੰਟੇ ਪਹਿਲਾਂ ਵੀ ਟੁੱਟ ਗਿਆ ਹਟਿਆ।
ਕਿਉਂ?
ਬਾਅਦ ਇਹਦਾ ਟੁੱਟਦੇ ਰਹਿੰਦੇ ਭਰਾਵਾ।
ਹੂੰ।
ਦਿਲ ਦੀ ਗੱਲ ਕਰੀਏ ਨਾ, ਲੋਕਾਂ ਨੇ ਇੱਕ ਦਿਲ ਨੂੰ ਪਤਾ ਨਹੀਂ ਕੀ ਬਣਾ ਰੱਖਿਆ ਵੀ ਆਖੇ ਦਿਲ ਟੁੱਟ ਗਿਆ ਜੀ, ਧੋਖੇਬਾਜ਼ ਜੀ, ਫਲਾਨਾ ਜੀ, ਐਂ ਜੀ, ਉਹ ਜੀ।
ਹੂੰ।
ਵੀ ਸਾਲਿਓ ਪਹਿਲਾਂ ਕੁਛ ਕਰੋ ਹੀ ਨਾ, ਜ਼ਰੂਰੀ ਆ ਫਸੀ ਆ ਕੋਈ ਆਪਾਂ ਐਵੇਂ ਉਖਲੀ 'ਚ ਸਿਰ ਦੇਣਾ ਬਾਅਦ 'ਚ। ਹਾਂ, ਪਿਆਰ ਕਰੋ, ਪਰ ਉਸ ਲੈਵਲ 'ਤੇ ਕਰੋ ਵੀ ਆਪਾਂ ਕੱਲ੍ਹ ਨੂੰ ਅਗਲੇ ਦੀ ਬਦਨਾਮੀ ਨਾ ਕਰੀਏ, ਇੱਜ਼ਤ ਕਰੀਏ ਵੀ ਅਗਲਾ ਆਪਾਂ ਨੂੰ ਸਮਝੂਗਾ ਨਾ, ਅਗਲੇ ਨੂੰ ਖਿੱਚ ਹੋਊਗੀ, ਆਪੇ ਆਊਗਾ ਆਪਣੇ ਕੋਲ।
ਠੀਕ ਹੈ।
ਹਾਂਜੀ,
ਅੱਛਾ, ਮੁੰਡੇ ਰੀਲਾਂ ਸੁਣਦੇ ਆ, ਵੀਡੀਓ ਦੇਖਦੇ ਆ, ਇੱਕ ਬਦਮਾਸ਼ੀ ਦਾ ਕੀੜਾ ਬੜਾ ਜਾਗਦਾ ਹੈ, ਤੇ ਗਾਣੇ ਬੜੇ ਚੱਕਵੇਂ ਲਾਉਣੇ ਰੀਲਾਂ ਦੇ ਵਿੱਚ।
ਬਦਮਾਸ਼ੀ ਦਾ ਕਿਹੜਾ ਪਹਿਲੀ ਗੱਲ ਵੀਰੇ ਆਪਣੇ 'ਚ ਹੈ ਨਹੀਂ।
ਹੂੰ।
ਆਪਾਂ ਗੱਲ ਅਗਲੇ ਨਾਲ ਜੇ ਕੋਈ ਮੈਟਰ ਵੀ ਹੈ ਨਾ, ਪਹਿਲੀ ਗੱਲ ਤਾਂ ਭਾਈਚਾਰੇ ਨਾਲ ਸਮਝਾਵਾਂਗੇ,
ਹੂੰ।
ਨਾ ਸਮਝਿਆ ਫਿਰ ਕਰਨਾ ਹੀ ਪੈਂਦਾ ਠਾ ਠੱਪਾ।
ਅੱਛਾ, ਪਿਠਾ ਟੱਪਾ ਵੀ ਕਰ ਲੈਂਦਾ ਹੈ SUKH RATIA?
ਕਰਦੇ ਆ ਬਾਈ ਆਪਾਂ।
ਹੂੰ।
ਮੇਰੀ ਗੱਲ ਸੁਣੋ, ਹੁਣ ਠਾ ਠੱਪੇ ਤੋਂ ਬਿਨਾਂ ਦੁਨੀਆ ਚੱਲਦੀ ਨਹੀਂ।
ਹੂੰ।
ਜੇ ਆਪਾਂ ਇੱਕ ਕਹਿੰਦੇ ਨਾ ਆਪਾਂ ਚੁੱਪ ਕਰਕੇ ਬੈਠੇ ਹਾਂ, ਕਿਸੇ ਗੱਲੋਂ ਚੁੱਪ ਆ। ਜਦੋਂ ਲੋਕੀ ਗੇਮ ਸਟਾਰਟ ਕਰ ਲੈਂਦੇ ਆ ਪਰ ਗੇਮ ਖੇਡਣੀ ਨਹੀਂ ਆਉਂਦੀ। ਐ ਨਹੀਂ ਪਤਾ ਵੀ ਜਿਹੜੀ ਗੇਮ ਸਟਾਰਟ ਕਰੀ ਬੈਠੇ ਵੀ ਆਪਾਂ ਹੀ ਬਣਾਈ ਆ।
ਕਦੇ ਲੜਾਈਆਂ 'ਚ ਗਏ ਹੋ? ਕਦੇ ਆਇਆ ਨਾ ਪਰਚਿਆਂ 'ਚ?
ਬਈ ਆ ਥੋੜ੍ਹਾ ਟਾਈਮ ਹੋ ਗਿਆ, ਕਲੀਅਰ ਚਿੱਟ ਲੈ ਕੇ ਆ ਟਾਈਮ ਹੈ।
ਹੂੰ।
ਜੇ ਆਪਾਂ ਹੁਣ ਮੈਂ ਸਹੀ ਦੱਸਾਂ, ਇੱਕ ਆ ਵੀ ਇਸ਼ੂ ਬਣ ਜਾਣਾ, ਜੇ ਮੈਂ ਹੁਣ ਕਹਿ ਤਾ ਨਾ ਵੀ ਮੈਂ ਐ ਆ ਮੈਂ ਉਹ ਆ, ਲੋਕਾਂ ਨੇ ਕਹਿਣਾ ਲੈ ਜੀ ਬਦਮਾਸ਼।
ਹੂੰ।
ਆਪਾਂ ਮੈਂ ਕਹਿੰਦਾ ਵੀਰੇ ਜੋ ਵੀ ਆ ਕੀਤਾ ਬਸ ਕਰਿਆ, ਉਹ ਜ਼ਿੰਦਗੀ ਦਾ ਇੱਕ ਸਬਕ ਲਾ ਲਓ, ਸਵਾਦ ਲਾ ਲਓ, ਕੁਛ ਮਰਜ਼ੀ ਲਾ ਲਓ,
ਹੂੰ। ਅੱਛਾ, ਕੀ ਕੁਛ ਕਰਕੇ ਇੱਥੇ ਪਹੁੰਚੇ ਹੋ?
ਸਭ ਕੁਝ ਕੀਤਾ। ਇਹੋ ਜਿਹਾ ਕੀ ਨਹੀਂ ਜਿਹੜਾ ਕੀਤਾ ਨਾ ਹੋਵੇ।
ਹੂੰ।
ਆਪਾਂ ਜੇ ਸਟਰਗਲ ਦੀ ਗੱਲ ਕਰੀਏ ਵੀਰੇ, ਸ਼ੁਰੂ ਤੋਂ ਆਪਾਂ ਮਿਹਨਤ ਕੀਤੀ ਆ, ਆਪਣੇ ਬਾਪੂ ਨੇ ਹੱਡ ਤੋੜ ਕੇ ਕਮਾਈ ਕੀਤੀ ਆ, ਅਤੇ ਆਪਾਂ ਉਹਦੇ ਬਾਪੂ ਨੂੰ ਲੀਜੈਂਟ ਮੰਨਦੇ ਹਾਂ।
ਹੂੰ।
ਆਈਂ ਹੁੰਦਾ, ਆਪਾਂ ਉਹ ਚੀਜ਼ ਮੰਨਦੇ ਹਾਂ ਵੀ ਆਪਣਾ ਬਾਪੂ ਬੈਠਾ ਜਿਉਂਦਾ ਵਸਦਾ ਰਹੇ, ਕੋਈ ਵੀ ਗੱਲਬਾਤ ਆ ਇੱਕ ਥਾਪੜ ਕੇ ਨਾਲ ਖੜ੍ਹਦਾ ਵੀ ਤੂੰ ਪਿੱਛੋਂ ਮੈਂ ਅੱਗੇ ਹੁੰਦਾ, ਅਤੇ ਆਪਾਂ ਉਹ ਬੰਦੇ ਨੂੰ ਹੀ ਮੰਨਦੇ ਹਾਂ।
ਹੂੰ। ਹੂੰ।
ਅਤੇ ਸਟਰਗਲ ਦੀ ਗੱਲ ਕਰੀਏ ਬਾਈ, ਬਹੁਤ ਮਾੜਾ ਟਾਈਮ ਦੇਖਿਆ। ਸਕੂਲ ਟਾਈਮ ਦੀ ਛੁੱਟੀ ਤੋਂ ਬਾਅਦ ਦੋ ਤਿੰਨ ਵਜੇ ਛੁੱਟੀ ਹੋਣੀ, ਉਸ ਤੋਂ ਬਾਅਦ ਮੈਂ ਕੱਪੜਿਆਂ ਦੀ ਦੁਕਾਨ 'ਤੇ ਜਾਂਦਾ ਰਿਹਾ,
ਕੰਮ ਵੀ ਕਰਦੇ ਰਹੇ ਹੋ ਕੱਪੜਿਆਂ ਦੀ ਦੁਕਾਨ ਤੇ?
ਕੰਮ ਵੀ ਕਰਦੇ ਰਹੇ ਹਾਂ। ਮਹੀਨੇ ਦਾ ਪੰਦਰਾਂ ਪੰਦਰਾਂ ਸੌ ਕਮਾਇਆ ਇੱਕ ਮਹੀਨੇ ਦਾ।
ਅੱਛਾ।
ਅਤੇ ਅੱਜ ਮਾਲਕ ਦੀ ਕਿਰਪਾ ਨਾਲ ਮੈਂ ਕਹਿੰਦਾ ਇੱਥੇ ਖੜ੍ਹੇ ਖੜ੍ਹੇ ਭਾਵੇਂ ਪੰਜਾਹ ਹਜ਼ਾਰ ਉਡਾ ਦਈਏ।
ਕਿੰਨਾ ਕੁ ਫਰਕ ਲੱਗਦਾ ਉਹ ਸਮਿਆਂ ਦਾ ਤੇ ਅੱਜ ਦੇ ਸਮੇਂ ਦਾ?
ਬਾਈ ਉਹ ਸਮਾਂ ਮੇਰੇ ਲਈ ਗੁੱਡ ਸੀ, ਅੱਜ ਦਾ ਸਮਾਂ ਮੇਰੇ ਲਈ ਬੈਡ ਆ।
ਕਿਉਂ? ਅੱਜ ਤਾਂ ਇੰਨਾ ਫੇਮ ਵੀ ਹੈ।
ਆਪਾਂ ਦੁਨੀਆ ਦੇ ਵਿੱਚ ਜਦੋਂ ਬੰਦਾ ਵੜ ਜੇ ਨਾ, ਤੇ ਦੁਨੀਆ ਸਭ ਆਪੋ ਆਪਦੀ ਕੰਮ ਨੂੰ ਫਿਰ ਭੱਜਦੀ ਆ। ਇੱਕ ਮੇਰੇ ਕੋਲ ਫੇਮ ਆ ਨਾ, ਮੇਰੇ ਕੋਲ ਜੇ ਕੋਈ ਆਊਗਾ, ਹਾਂ ਜੇ ਭਾਈ ਸਦਕਾ ਆਉਂਦਾ ਉਹਦਾ ਵੀ ਪਤਾ ਲੱਗਦਾ, ਇੱਕ ਫੇਮ ਸਦਕਾ ਆਉਂਦਾ ਉਹ ਵੀ ਪਤਾ ਲੱਗਦਾ ਵੀ ਭਾਈ ਸਟੋਰੀ ਪਾ ਦੇ, ਕਲੈਬ ਕਰਦੇ, ਐਂ ਕਰਦੇ, ਉਹ ਕਰਦੇ, ਠੀਕ ਆ ਬਾਈ, ਉਹ ਸੀ ਗੇਟ ਖੁੱਲ੍ਹਾ ਜਾ।
ਹੂੰ। ਹੂੰ। ਕਿਵੇਂ ਜੱਜ ਕਰਦੇ ਹੋ ਉਹਨਾਂ ਲੋਕਾਂ ਨੂੰ, ਇੱਕ ਫੋਟੋ ਖਿਚਾਉਣ ਵਾਲਾ ਤੇ ਇੱਕ ਫੇਮ ਭਾਲਣ ਵਾਲਾ?
ਵੀਰੇ ਫੋਟੋ ਖਿਚਾਉਣ ਦੀ ਗੱਲ ਕਰੀਏ ਆਪਾਂ, ਮਾਲਕ ਦੀ ਕਿਰਪਾ ਨਾਲ ਚਲੋ ਜਿੱਥੇ ਜਾਂਦੇ ਹਾਂ ਬਣੀ ਆ, ਹਰੇਕ ਥਾਂ 'ਤੇ ਵਧੀਆ ਬਣੀ ਆ, ਸੋਹਣੀ ਇੱਜ਼ਤ ਮਿਲਦੀ ਆ। ਆਪਾਂ ਬੰਦਾ ਜ਼ਬਾਨ ਦਾ ਖੱਟਿਆ ਖਾਂਦਾ, ਜ਼ਬਾਨ 'ਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਾ ਦਿੰਦੀ ਆ।
ਬਿਲਕੁਲ।
ਜ਼ਬਾਨ ਦਾ ਆਪਾਂ ਜੇ ਕਿਸੇ ਨੂੰ ਮਿੱਠਾ ਬੋਲਾਂਗੇ ਅੱਗੋਂ ਬੋਲੂਗਾ। ਜੇ ਮੇਰੇ ਕੋਲ ਕੋਈ ਅੱਜ, ਮੈਂ ਪਹਿਲੀ ਗੱਲ ਤਾਂ ਇਹ ਨਹੀਂ ਕਹਿੰਦਾ ਵੀ ਮੇਰੇ ਕੋਲ ਕੋਈ ਫੋਟੋ ਖਿਚਾਉਣ ਆਇਆ ਜਾਂ ਕਿਵੇਂ, ਆਪਾਂ ਏਡੇ ਹੈ ਨਹੀਂ।
ਹੂੰ।
ਜੇ ਅੱਜ ਆਪਣੇ ਕੋਲ ਕੋਈ ਫੋਟੋ ਖਿਚਾਉਣ ਵੀ ਆਉਂਦਾ, ਨੀਵੇਂ ਹੋ ਕੇ ਮਿਲਦੇ ਹਾਂ, ਅਗਲਾ ਬਾਈ ਜੀ ਕਹੂਗਾ, ਵੀਰ ਜੀ ਕਹਾ ਲੂਗਾ। ਅਗਲਾ ਕਹੂਗਾ ਯਾਰ ਤੂੰ ਫੋਟੋ ਨਹੀਂ ਖਿਚਾਉਂਦਾ, ਚੱਲ ਪਰਾਂ ਮਾਰ ਚਾਰ ਗੱਲੜ ਤੇ, ਇੱਜ਼ਤ ਨਾਲ।
ਕੁੜੀਆਂ ਆਸ ਰੱਖੀ ਬੈਠੀਆਂ, ਕਹਿੰਦੀ ਮੁੜ ਕੇ ਆਊਗਾ।
ਮੈਂ ਮੁੜ ਕੇ ਕਿੱਥੋਂ ਆਉਣਾ? ਅਗਲਾ ਅਗਲੀਆਂ ਮੇਰਾ ਟਾਈਮ ਚੁਕਾਉਂਦੀਆਂ ਫਿਰਦੀਆਂ, ਬਦਮਾਸ਼ਣੀਆਂ ਸਪਾਰੀਆਂ ਦਿੰਦੀਆਂ ਫਿਰਦੀਆਂ, ਸਪਾਰੀਆਂ ਦਿੰਦੀਆਂ ਫਿਰਦੀਆਂ, ਮੇਰੇ ਕੋਲ ਕਿਹੜਾ ਨਹੀਂ ਗੱਲਾਂ ਪਹੁੰਚਦੀਆਂ।
ਅੱਛਾ। ਅੱਛਾ, ਸੁਪਾਰੀਆਂ ਵੀ ਦੇਤੀਆਂ।
ਇਹ ਤਾਂ ਨਿਆਣਾ ਸਮਝਦੇ ਨੇ ਵੀ ਬੱਚਾ ਹੀ ਅਜੇ।
ਅੱਛਾ।
ਤੇ ਚਲੋ ਮਾਲਕ ਦੀ ਕਿਰਪਾ ਨਾਲ ਆਪਾਂ ਪਹਿਲੀ ਗੱਲ ਕਹੀ ਆ, ਆਪਾਂ ਨੂੰ ਡਰ ਲੱਗਦਾ ਉਹ ਮਾਲਕ ਤੋਂ, ਕਿਸੇ ਬੰਦੇ ਤੋਂ ਨਹੀਂ।
ਹੂੰ
ਜੇ ਕੋਈ ਗੱਲਬਾਤ ਆ ਭਾਈਚਾਰੇ ਨਾਲ ਬਹਿ ਕੇ ਕਰਾਂਗੇ। ਤੇ ਬਾਈ ਜੇ ਭਾਈਚਾਰਾ ਨਹੀਂ ਵਰਤ ਰਿਹਾ, ਫਿਰ ਜਿਹੜੇ ਹਿਸਾਬ ਨਾਲ ਅਗਲਾ ਚੱਲਦਾ ਉਸ ਹਿਸਾਬ ਨਾਲ ਆਪਾਂ ਚੱਲ ਪਾਂਗੇ। ਤੇ ਜੇ ਗੱਲ ਆਹੀ ਕੁੜੀਆਂ ਦੀ ਆ ਗਈ ਵੀ ਕਹਿੰਦੇ ਮੁੜ ਕੇ ਆਊਗਾ, ਅਬ ਜੁੱਤੀ ਮੇਰੇ ਦਸ ਨੰਬਰ ਆ, ਇਹ ਵੀ ਨਹੀਂ ਜਾਂਦੀ।
ਹੂੰ ਅੱਛਾ, ਇਹ ਵੀ ਨਹੀਂ ਜਾਂਦੀ। ਅੱਛਾ, ਗੋਲ ਕੀ ਨੇ, ਅਚੀਵ ਕੀ ਕਰਨਾ ਹੈ ਜ਼ਿੰਦਗੀ 'ਚ, ਕੀ ਕਰਕੇ ਦਿਖਾਉਣਾ ਹੈ ਮਾਂ ਪਿਓ ਨੂੰ?
ਮਾਂ ਪਿਓ ਨੂੰ ਵੀਰੇ ਇੱਕ ਇਹੋ ਜਿਹਾ ਬਣ ਕੇ ਦਿਖਾਉਣਾ, ਪਹਿਲੀ ਗੱਲ ਤੇ ਜਿਹੜੇ ਮੇਰੇ 'ਤੇ ਆ ਇਲਜ਼ਾਮ ਲੱਗੇ ਨੇ ਜਾਂ ਕਿਵੇਂ ਵੀ ਆ, ਮਾਂ ਪਿਓ ਨੂੰ ਇਹ ਸਾਫ਼ ਕਰਕੇ ਦਿਖਾਉਣੇ ਆ ਵੀ ਮੈਂ ਮਾਂ ਸਹੀ ਆ, ਤੇਰੇ ਪੁੱਤ 'ਤੇ ਕੋਈ ਦਾਗ ਨਹੀਂ ਗਾ, ਪਹਿਲੀ ਗੱਲ।
ਹੂੰ ਹੂੰ
ਤੇ ਦੂਜੀ ਗੱਲ ਆਪਾਂ ਗੋਲ ਦੀ ਗੱਲ ਕਰੀਏ ਵੀ ਜ਼ਿੰਦਗੀ ਦੇ ਕੀ ਗੋਲ ਨੇ। ਜ਼ਿੰਦਗੀ ਦੇ ਗੋਲ ਬਸ ਆਹੀ ਨੇ ਵੀ ਆਪਣਾ ਮਾਂ ਪਿਓ ਖੁਸ਼ ਰਵੇ, ਸਭ ਤੋਂ ਵੱਡਾ ਆਪਣਾ ਮਾਂ ਪਿਓ ਰੱਬ ਆ, ਉਹ ਖੁਸ਼ ਰਵੇ। ਜਿਹੜਾ ਬੰਦਾ ਮੈਂ ਕਹਿੰਦਾ ਬਾਹਰ ਦਾ ਆਪਾਂ ਜਾ ਕੇ ਕੋਈ ਆਪਾਂ ਨੂੰ ਸਿਆਣਾ ਬੰਦਾ ਮਿਲ ਜੇ ਜਾਂ ਕੋਈ ਆਪ ਕਹਿ ਦਿੰਦੀ ਆ ਵੀ ਪਾਵਰ ਵਾਲਾ ਮਿਲ ਜੇ, ਆਪਾਂ ਉਹਦੇ ਗੋਡੀ ਹੱਥ ਲਾਉਣੇ ਆ।
ਅੱਛਾ।
ਤੇ ਘਰੇ ਪਿਓ ਨੂੰ ਕਹਿੰਦੇ ਆ ਯਾਰ ਖੜ੍ਹ ਜਾ, ਉਹਦੇ ਨਹੀਂ ਲਾਉਂਦੇ ਆਪਾਂ।
ਉਹਦੇ ਨਹੀਂ ਲਾਉਂਦੇ।
ਬਈ ਮੇਰੇ ਬਾਪੂ ਮੈਂ ਕਹਿੰਦਾ ਐਡੀ ਯਾਰੀ ਆ ਨਾ ਪੂਰੀ ਤਕੜੀ,
ਅੱਛਾ।
ਤੇ ਮੈਂ ਤਾਂ ਬਾਪੂ ਕਈ ਵਾਰੀ ਇਕੱਠੇ ਬੈਠੇ ਬਹੁਤ ਗੱਲਾਂ ਕਰਦੇ ਆ। ਤੇ ਸੱਚ ਇੱਕ ਗੱਲ ਹੋਰ ਆਈ ਸੀ, ਚਲੋ ਤੁਸੀਂ ਤਾਂ ਕਿਤੇ ਨਹੀਂ, ਮੈਂ ਕਰ ਦਿੰਦਾ।
ਹੂੰ ਅੱਛਾ, ਅਸੀਂ ਭੁੱਲ ਗਏ ਫਿਰ।
ਕਹਿੰਦੇ SUKH RATIA ਆਪਦੇ ਬਾਪੂ ਦੇ ਹੁੰਦਿਆਂ ਘਰੇ ਕੁੜੀ ਲੈ ਕੇ ਆਇਆ ਬੈੱਡਰੂਮ 'ਚ।
ਹੂੰ ਅੱਛਾ, ਹਾਂ, ਇੰਟਰਵਿਊ 'ਚ ਵੀ ਚੱਲ ਰਹੀਆਂ ਗੱਲਾਂ ਹੂੰ ਹੂੰ
ਚੱਲ ਰਹੀਆਂ, ਆਪਾਂ ਵੀ ਸੁਣਦੇ ਹਾਂ, ਬਾਕੀ ਲੋਕ ਵੀ ਸੁਣਦੇ ਆ। ਤੇ ਪਹਿਲੀ ਗੱਲ ਬਈ ਐਡਾ ਕਿਹੜਾ ਬੰਦਾ ਮੂਰਖ ਹੋਊਗਾ ਵੀ ਮੇਰਾ ਬਾਪੂ ਵੀ ਘਰੇ ਆ, ਸਿਆਣਾ ਬਿਆਣਾ ਬੰਦਾ, ਤੇ ਮੈਂ ਬਾਹਰੋਂ ਕੁੜੀ ਲੈ ਕੇ ਆਵਾਂ, ਮੇਰੇ ਬਾਪੂ ਨੂੰ ਪਤਾ ਨਾ ਲੱਗੂ, ਤੇ ਮੈਂ ਬੈੱਡਰੂਮ 'ਚ ਲੈ ਕੇ ਜਾਵਾਂ, ਮੇਰੇ ਬਾਪੂ ਪੁੱਛੂਗਾ ਨਾ ਕੌਣ ਆ।
ਹੂੰ ਬਿਲਕੁਲ।
ਵੱਡੇ ਭਾਈ ਇਹ ਗੱਲਾਂ ਸਿਰਫ ਗੱਲਾਂ ਹੀ ਨੇ
ਮਾਂ ਪਿਓ ਦੀ ਸ਼ਰਮ ਤਾਂ ਹਰ ਇੱਕ ਬੰਦਾ ਕਰਦਾ ਹੈ।
ਵੀਰੇ। ਮਾਂ ਪਿਓ ਭਾਵੇਂ ਮਾੜਾ ਭਾਵੇਂ ਚੰਗਾ,
ਹੂੰ
ਬੱਚੇ ਲਈ ਤਾਂ ਸਾਰਾ ਕੁਝ ਮਾਂ ਪਿਓ ਹੀ ਆ, ਠੀਕ ਹੈ ਜੀ।
ਬਿਲਕੁਲ।
ਤੇ ਆਪਾਂ ਜੇ ਆਪਾਂ ਨੂੰ ਕੋਈ ਬੰਦਾ ਬਾਹਰੋਂ ਮਿਲਦਾ ਜਾਂ ਕਿਵੇਂ, ਆਪਾਂ ਚਾਰ ਦਿਨ ਉਹਦੇ ਨਾਲ ਹੱਸ ਖੇਡ ਕੇ ਤੇ ਮਾਂ ਪਿਓ ਥੋੜ੍ਹੀ ਛੱਡ ਦਾਂਗੇ।
ਨਹੀਂ ਛੱਡੇ ਜਾਂਦੇ।
ਆਪਾਂ ਬਾਹਰ, ਚਲੋ ਤੁਸੀਂ ਵੀ ਬਾਹਰ ਰਹਿੰਦੇ ਹੋ, ਮੈਂ ਵੀ ਰਹਿੰਦਾ, ਘਰੋਂ ਬਾਹਰ ਆਪਾਂ ਕਮਾਈ ਕਰਦੇ ਹਾਂ, ਬਾਹਰ ਅੰਦਰ ਜਾਂਦੇ ਆਉਂਦੇ ਹਾਂ। ਕਈ ਵਾਰੀ ਮੈਂ ਕਹਿੰਦਾ ਕਿਤੇ ਦੋ ਦੋ ਦਿਨ ਲੱਗ ਜਾਂਦੇ, ਮਹੀਨਾ ਮਹੀਨਾ ਵੀ ਲੱਗਦਾ ਵੀ ਬਾਹਰ ਅੰਦਰ।
ਹੂੰ ਹੂੰ
ਚਲੋ ਵਰਕ ਹੀ ਕਈ ਵਾਰੀ ਕੰਮ ਹੀ ਐਸਾ ਹੁੰਦਾ, ਲਾਈਨ ਹੀ ਐਸੀ ਆ।
ਹੂੰ
ਤੇ ਆਉਣਾ ਤਾਂ ਮੋੜ ਤੋੜ ਖੋਤੀ ਬੋੜ, ਉਹਨਾਂ ਦਾ ਵੀਰ ਘਰੇ ਹੀ ਆ, ਘਰ ਹੀ ਉੱਠਦਾ ਤੇ ਘਰ ਦੇ ਵਿੱਚ ਜਿਹੜਾ ਸਕੂਨ ਮਿਲਦਾ ਨਾ ਬੰਦੇ।
ਬਿਲਕੁਲ।
ਹੁਣ ਮੈਂ ਜਾ ਕੇ ਉੱਥੇ ਫਲੈਟਾਂ 'ਚ ਬਹਿ ਜਾ, ਹਾਂ ਮੈਂ ਨਹੀਂ ਕਹਿੰਦਾ ਮੈਂ ਬੈਠਾ ਨਹੀਂ, ਮੈਂ ਗਿਆ ਬਾਈ ਚੰਡੀਗੜ੍ਹ ਘੁੰਮੇ ਫਿਰੇ ਆ, ਫਲੈਟ ਵੀ ਲਏ, ਰਹੇ ਵੀ ਆ, ਪਰ ਬਾਈ ਆਪਣੀ ਆਦਤ ਪਹਿਲਾਂ ਸੀ, ਅੱਜ ਤੋਂ ਜਦੋਂ ਕਹਿੰਦੇ ਨਾ ਫੇਮ ਜੀ ਮਿਲਦੀ ਆ, ਕੀੜਾ ਜਿਹਾ ਉੱਠਦਾ, ਪਰ ਉਹ ਆਦਤਾਂ ਵੀਰੇ ਮੈਂ ਸੁਧਾਰੀਆਂ।
ਹੂੰ
ਖੁਦ ਸੁਧਾਰੀਆਂ ਵੀ ਨਹੀਂ ਸੁੱਖ, ਆਪਦੇ ਆਪ ਨੂੰ ਸਮਝਾਇਆ ਵੀ ਆਪਾਂ ਇਹ ਹਰਕਤਾਂ ਨਹੀਂ ਕਰਨੀਆਂ, ਨਹੀਂ ਚੰਗੇ ਨਹੀਂ ਲੱਗੀਦਾ। ਤੇ ਬਈ ਮੈਂ ਘਰੇ ਰਹਿਣਾ, ਕਿਉਂ ਰਹਿਣਾ? ਆਪਦੇ ਮਾਂ ਪਿਓ ਕੋਲ ਰਹਿਣਾ ਘਰੇ। ਹਾਂ, ਜਿਹੜਾ ਕੰਮ ਆਪਾਂ ਬਾਹਰ ਕਰਨਾ ਘਰੇ ਬੈਠੇ ਕਰਦੇ ਹਾਂ। ਮਾਲਕ ਦੀ ਕਿਰਪਾ ਇੰਨੀ ਆ ਵੀ ਸੋਹਣਾ ਕੰਮ ਚੱਲਦਾ।
ਹੂੰ।
ਤੇ ਬਾਕੀ ਛੇਤੀ ਇੱਕ ਸਰਪ੍ਰਾਈਜ਼ ਵੀ ਦੇਵਾਂਗੇ,
ਅੱਛਾ, ਕੀ ਸਰਪ੍ਰਾਈਜ਼ ਹੈ, ਦੱਸ ਸਕਦੇ ਹੋ?
ਸਰਪ੍ਰਾਈਜ਼ ਮੌਕੇ ਤੇ ਆ ਕੇ ਦੱਸਾਂਗੇ ਜਦੋਂ ਠਾ ਠਾ ਹੋਈ।
ਅੱਛਾ, ਕਿੰਨ- ਕਿੰਨਾ ਹੇਟਰਸ ਦੇ ਲਈ ਇਹ ਸਰਪ੍ਰਾਈਜ਼ ਹੋ?
ਜਿਵੇਂ ਮਰਜ਼ੀ ਲਾ ਲਓ, ਹੀਟਰ ਲਾ ਲਓ, ਪਿਆਰ ਕਰਨੀ ਲਾ ਲਓ, ਜਾਂ ਉਰਾਂ ਲਾ ਲਓ ਜਾਂ ਪਰਾਂ ਲਾ ਲਓ।
ਹੂੰ। ਹੁਣ ਮੇਲਿਆਂ 'ਚ ਜਾਂਦੇ ਹੋ ਜਾਂ ਜਿੰਨੇ ਵੀ ਮੁਕਾਬਲੇ ਹੁੰਦੇ ਆ, ਉੱਥੇ ਸਨਮਾਨ ਮਿਲਦਾ ਹੈ, ਕਿੰਨਾ ਕੁ ਫਰਕ ਪਿਆ ਕੰਟਰੋਵਰਸੀਆਂ ਦੇ ਨਾਲ?
ਹਾਂਜੀ ਵੀਰੇ, ਆਪਾਂ ਨੂੰ ਕੋਈ ਫਰਕ ਨਹੀਂ ਪਿਆ।
ਅੱਛਾ, ਪਿਆਰ ਉਵੇਂ ਹੀ ਹੈ।
ਜਿਹੜੇ ਆਪਾਂ ਨੂੰ ਮੇਲਿਆਂ 'ਚ ਮੈਂ ਕਹਿੰਦੇ ਕਈ ਬੰਦੇ ਨਾ, ਚਲੋ ਉਹ ਵੀ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ, ਕਈ ਬੰਦੇ ਟਰੋਲ ਕਰਦੇ ਨੇ ਵੀ ਇਹਨਾਂ ਨੂੰ ਤੁਸੀਂ ਮੇਲਿਆਂ 'ਚ ਸੱਦਦੇ ਹੋ, ਇਹਨਾਂ ਦੀ ਪੰਜਾਬ ਨੂੰ ਦੇਣ ਕੀ ਆ ਜਾਂ ਕੀ ਆ ਕੁਛ ਆ।
ਹੂੰ। ਹੂੰ।
ਬਸ ਮੈਂ ਕਹਿੰਦਾ ਉਹ ਚੀਜ਼ ਨਾ ਦੇਖੋ ਵੀਰੇ, ਮਿਹਨਤ ਦੇਖ ਲਓ। ਮਤਲਬ ਕੋਈ ਵੀ ਆਪਾਂ ਬੰਦੇ ਨੂੰ ਕਹਿ ਦੇਣਾ ਨਚਾਰ ਆ, ਵੀ ਆਪਾਂ ਅਗਲਾ ਬੰਦਾ ਤਾਂ ਕੁਛ ਕਰ ਨਹੀਂ ਰਿਹਾ, ਇੱਕ ਫੇਮ ਦੇ ਚੱਕਰ 'ਚ ਆਪਾਂ ਅਗਲੇ ਬੰਦੇ ਨੂੰ ਬੋਲ ਦਿੰਦੇ ਹਾਂ ਨਚਾਰ ਆ ਫਲਾਨਾ ਟੀਮ।
ਹੂੰ।
ਬਾਈ ਜਿਵੇਂ ਵੀ ਆ ਮਾੜਾ ਚੰਗਾ ਆਪਦੀ ਰੋਜੀ ਰੋਟੀ ਖਾ ਰਿਹਾ, ਖਾਣ ਦੋ, ਖਾਣ ਦੋ।
ਬਿਲਕੁਲ। ਬਿਲਕੁਲ, ਕੰਮ ਕਰਕੇ ਖਾ ਰਹੇ, ਮਿਹਨਤ ਕਰਕੇ ਖਾ।
ਜਿਵੇਂ ਦਾ ਅਗਲੇ ਨੇ ਪਲੇਟਫਾਰਮ ਫੜਿਆ ਫੜਿਆ ਰਹਿਣ ਦੋ, ਜ਼ਰੂਰੀ ਕੋਈ ਫਸੀ ਆ ਆਪਾਂ ਕਿਸੇ ਨੂੰ ਕਹੀਏ।
ਬਿਲਕੁਲ।
ਹੁਣ ਮੇਲਿਆਂ 'ਚ ਜਾਂਦੇ ਹਾਂ, ਮੇਲਿਆਂ 'ਚ ਵੀਰੇ ਆਪਾਂ ਕਿਹੜਾ, ਮੇਰੀ ਗੱਲ ਸੁਣੋ, ਉੱਥੇ ਜਾ ਕੇ ਧੱਕੇ ਨਾਲ ਬਹਿ ਜਾਂਦੇ ਹਾਂ। ਭਾਈਚਾਰਾ ਖੱਟਿਆ ਬਣੀ ਆ, ਜੇ ਚਾਰ ਭਰਾ ਸੱਦਦੇ ਆ ਜਾਂਦੇ ਆ, ਤੇ ਆਪਾਂ ਵੀ ਸੱਦਦੇ ਅਗਲੇ ਆਉਂਦੇ ਆ।
ਹੂੰ।
ਤੇ ਅੱਜ ਵੀ ਮੇਰਾ ਪਿਆਰ ਬਰਕਰਾਰ ਆ ਉਹਨਾਂ ਲਈ। ਤੇ ਬਾਕੀ ਜਿਹੜੇ ਮੇਰੇ ਨਾਲ ਖੁਦ ਮੈਂ ਕਹਿੰਦਾ ਖਾ ਖਾ ਕੇ ਗਏ ਨੇ, ਉਹ ਫਿਰ ਆਪਦਾ ਉਜੜੇ ਫਿਰਦੇ ਨੇ।
ਅੱਛਾ।
ਆਪਾਂ ਵੀਰੇ ਜੇ ਆਪਾਂ ਕਹਿੰਦੇ ਨਾ ਰਾਹ ਤੇ ਤੁਰਨਾ, ਸੱਚੀ ਨੀਤ ਨਾਲ ਤੁਰ ਪੋ, ਰਾਹ ਆਪੇ ਬਣ ਜੂ।
ਜ਼ਿੰਦਗੀ 'ਚ ਕੀ ਕੀ ਸਬਕ ਮਿਲੇ ਨੇ ਲੋਕਾਂ ਤੋਂ, ਦੁਨੀਆ ਤੋਂ, ਸਮਾਜ ਤੋਂ?
ਜ਼ਿੰਦਗੀ 'ਚ ਬਹੁਤ ਸਬਕ ਮਿਲੇ ਨੇ ਵੀਰੇ।
ਹੂੰ।
ਮੈਂ ਕਹਿੰਦਾ ਪਹਿਲਾਂ ਵਾਲਾ ਸੁੱਖ ਤੇ ਅੱਜ ਦੇ ਸੁੱਖ 'ਚ ਬਹੁਤ ਫਰਕ ਆ,
ਕਿੰਨਾ ਕੁ?
ਨੱਬੇ ਪਰਸੈਂਟ ਲਾ ਲਓ।
ਕੀ ਕੀ ਸਬਕ ਲੈ ਲਏ ਫਿਰ?
ਸਬਕ ਬਾਈ ਬਹੁਤ ਲੈ ਲਏ, ਸਬਕ ਯਾਰਾਂ ਦੋਸਤਾਂ ਨੇ ਵੀ ਦਿੱਤੇ, ਤੇ ਜਿੰਨਾ ਜਿੰਨਾ ਨੂੰ ਆਪਾਂ ਮਤਲਬ ਪਹਿਲੀ ਗੱਲ ਤਾਂ ਸਬਕ ਸਭ ਤੋਂ ਵੱਡਾ ਇਹ ਮਿਲਿਆ ਵੀ ਸਾਲਾ ਯਕੀਨ ਨਹੀਂ ਕਰਨਾ ਕਿਸੇ ਤੇ,
ਹੂੰ। ਹੂੰ। ਅੱਛਾ, ਇਹੀ ਮਰਵਾਉਂਦਾ।
ਇਹੀ ਮਰਾਉਂਦਾ। ਯਕੀਨ ਜਿਹੜਾ ਆਪਾਂ ਕਰ ਲੈਂਦੇ ਨਾ ਬੰਦੇ ਤੇ, ਯਕੀਨ ਮਰਾਉਂਦਾ। ਆਪਾਂ ਅੱਜ ਯਕੀਨ ਕਰਕੇ ਬੰਦੇ ਨਾਲ ਤੁਰ ਪਏ, ਉੱਥੇ ਜਾ ਕੇ ਗਲਾ ਵੱਢ ਦੇ ਨਾ। ਆਪਾਂ ਤਾਂ ਯਕੀਨ ਕਰਕੇ ਗਏ ਆ ਯਾਰ, ਆਪਾਂ ਭਾਈ ਆ, ਤੇ ਉੱਥੇ ਜਾ ਕੇ ਭਾਈ ਅਗਲਾ ਮਾਰੇ ਛੁਰੀ, ਚੱਲ ਬਈ।
ਹੂੰ।
ਤੇ ਆਪਾਂ ਕਿਸੇ ਮਤਲਬ ਪਿਆਰ ਵੀ ਆ, ਮਤਲਬ ਜੇ ਕਿਸੇ ਕੁੜੀ ਨਾਲ ਜੇ ਮਤਲਬ ਜੇ ਆਪਣਾ ਕੋਈ ਪਸੰਦ ਵੀ ਆ, ਉਹਦੇ ਨਾਲ ਆਪਾਂ ਬਹਿਨੇ ਉੱਠਦੇ ਆ ਇੱਕ ਯਕੀਨ ਕਰਕੇ ਵੀ ਉਹਨੂੰ ਮੇਰੇ ਤੇ ਯਕੀਨ ਆ, ਮੈਨੂੰ ਤੇਰੇ ਤੇ ਯਕੀਨ ਆ, ਆਹ ਚੀਜ਼।
ਹੂੰ। ਬਿਲਕੁਲ। ਹੂੰ।
ਤੇ ਪਤਾ ਅਗਲਾ ਬੰਦਾ ਆਪਾਂ ਜਦੋਂ ਸਹੀ ਦੱਸਾਂ, ਜਦੋਂ ਬੰਦਾ ਸਹੀ ਹੁੰਦਾ ਨਾ, ਸਹੀ ਬੰਦਾ, ਗਲਤ ਬੰਦਾ, ਮਾੜਾ ਬੰਦਾ ਜਦੋਂ ਹਰਕਤਾਂ ਸੁਧਾਰ ਕੇ ਸਹੀ ਹੁੰਦਾ ਨਾ, ਦੁਨੀਆ ਉਹਨੂੰ ਸਹੀ ਰਹਿਣ ਨਹੀਂ ਦਿੰਦੀ।
ਹੂੰ। ਬਿਲਕੁਲ।
ਜਦੋਂ ਆਪਾਂ ਕਹਿ ਦਈਏ ਨਾ ਵੀ ਆਪਾਂ ਇਸ ਟਾਈਮ ਯਾਰ ਸੌ ਦੀ ਸੌ ਗਰੰਟੀ ਆ ਵੀ ਸਹੀ ਆ, ਤੇ ਦੁਨੀਆ ਨੂੰ ਜਾਣ ਕੇ ਵਿਗਾੜੂਗੀ।
ਵੀ ਆਹ ਕਰ, ਉਂਗਲ ਦਊਗੀ ਵੀ ਆ ਜਾ,
ਵੀ ਗਲਤ ਕਰ ਕੁਛ ਨਾ ਕੁਛ।
ਹਾਂ ਵੀ ਸਟੈਪ ਚੱਕ ਕੋਈ ਗਲਤ, ਵੀ ਜਿਵੇਂ ਪਹਿਲਾ ਸਟੈਪ ਚੱਕਦਾ ਸੀਗਾ ਉਵੇਂ ਚੱਕ। ਹੁਣ ਮੇਰੀ ਗੱਲ ਸੁਣੋ, ਅੱਜ ਆਪਣੇ ਘਰੇ ਆਟਾ ਪਿਆ, ਭਰਿਆ ਪਿਆ, ਆਪਾਂ ਰੋਟੀ ਖਾ ਰਹੇ ਹਾਂ ਖਾ ਰਹੇ ਹਾਂ ਖਾ ਰਹੇ ਹਾਂ, ਆਟਾ ਅੱਜ ਕੱਲ੍ਹ ਮੁੱਕ ਗਿਆ, ਤੇ ਜਿਹੜੇ ਰੋਟੀ ਖਾ ਰਹੇ ਸੀਗੇ, ਆਪਾਂ ਤਾਂ ਘਰੇ ਹੀ ਖਾ ਰਹੇ ਹਾਂ, ਆਪਾਂ ਨੂੰ ਪਤਾ ਯਾਰ ਆਪਾਂ ਚਟਨੀ ਨਾ ਖਾ ਲਈ, ਸਬਜ਼ੀ ਨਾ ਖਾ ਲਈ, ਮੀਟ ਨਾ ਖਾ ਲਈ, ਪਨੀਰ ਨਾ ਖਾ ਲਈ, ਪਰ ਮੈਂ ਕਹਿੰਦਾ ਸਾਲੇ ਚਾਰ ਨਾ ਖਾ ਲਈ, ਪਰ ਲੋਕੀ ਪਤਾ ਯਾਰ ਤੇ ਜੋ ਆਟਾ ਮੁੱਕ ਗਿਆ, ਚੱਲ ਵੀ ਗੁਆਂਢੀਆਂ ਦੇ ਇਹਨਾਂ ਦੇ ਪਿਆ ਹੋਊ।
ਹੂੰ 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 ਬਿਲਕੁਲ ਬਿਲਕੁਲ। ਹੂੰ
ਐ ਨਹੀਂ ਕਹਿੰਦੇ ਵੀ ਬਾਈ ਮੁੱਕ ਗਿਆ ਯਾਰ ਅਸੀਂ ਲੈ ਕੇ ਆਉਣੇ ਆ, ਮੁੱਕ ਗਿਆ ਮੁੱਕ ਗਿਆ ਚੱਲ ਦੂਜੇ ਘਰ।
ਹੂੰ
ਕਹਿੰਦੇ ਨਾ ਸੱਤ ਘਰ ਦਾ ਡੈਣ ਵੀ ਛੱਡ ਦਿੰਦੀ ਆ, ਇਹ ਤਾਂ ਭੈਣ ਦੇ ਯਾਰ ਉਹ ਵੀ ਨਹੀਂ ਛੱਡਦੇ।
ਤਾਂ ਪੂਰੀ ਤਸੱਲੀ ਨਾਲ ਦੁਨੀਆ ਦੇਖੀ ਆ, ਸਮਾਜ ਦੇਖ ਲਿਆ, ਸਮਝ ਲਿਆ।
ਬਾਈ ਆਪਾਂ ਨੂੰ ਪੂਰਾ ਸਬਕ ਮਿਲਿਆ ਯਾਰਾਂ ਦੋਸਤਾਂ ਨੇ, ਵਧੀਆ ਮੈਂ ਕਹਿੰਦਾ ਰੱਜਵਾਂ ਸਬਕ ਦਿੱਤਾ।
ਹੂੰ
ਸਭ ਤੋਂ ਪਹਿਲੀ ਗੱਲ ਬਾਈ, ਮੈਨੂੰ ਜਿੰਨੀ ਵਾਰੀ ਵੀ ਮਰਾਇਆ ਨਾ, ਮੇਰੇ ਯਕੀਨ ਨੇ ਮਰਾਇਆ।
ਹੱਦ ਤੋਂ ਵੱਧ ਜਦੋਂ ਯਕੀਨ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਧੋਖਾ ਖਾਂਦਾ ਬੰਦਾ,
ਹਾਂ ਹਾਂ ਹਾਂ, ਮੈਂ ਜਿੰਨੀ ਵਾਰੀ ਵੀ ਮਰਿਆ ਨਾ, ਯਕੀਨ ਕਰਕੇ ਮਰਿਆ, ਮੈਂ ਮਰਦਾ ਨਹੀਂ। ਜੇ ਅੱਗੇ ਵੀ ਮੈਂ ਕਿਤੇ, ਮੈਂ ਕਹਿੰਦਾ ਇਹੋ ਜਿਹੀ ਗੱਲ, ਚਲੋ ਪਰਮਾਤਮਾ ਉਹ ਤੋਂ ਡਰਦੇ ਆ, ਕਿਤੇ ਕੋਈ ਵਾਰਦਾਤ ਵੀ ਹੋ ਗਈ ਨਾ ਆਪਣੇ ਨਾਲ, ਜਿੱਦੇ ਮੈਂ ਮਰਿਆ ਯਕੀਨ ਕਰਕੇ ਮਰੂੰ।
ਵੀ ਆਪਦੇ ਧੋਖਾ ਦਿੰਦੇ ਆ।
ਹਾਂ, ਜਿੱਦੇ ਮੈਂ ਮਰਿਆ ਮੈਂ ਯਕੀਨ ਕਰਕੇ ਮਰੂੰ ਵੀ ਚੱਲ ਯਾਰ, ਤੇ ਅਗਲਾ ਯਾਰ ਗੱਡੀ 'ਚ ਉੱਤਰ ਕੇ ਵੀ ਆ ਜਾ।
ਹੂੰ ਤਾਂ ਬਿਲਕੁਲ।